ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਤੁਸੀਂ ਗੱਲ ਕਰ ਰਹੇ ਸੀਗੇ ਵੀ ਜਿਵੇਂ ਅੱਜ ਵੀਰ ਜੀ ਹੁਣੀ ਗੱਲ ਕਿਤੇ ਪਹਿਲਾਂ ਹੋ ਕੇ ਗਏ, ਜਿਹਨਾਂ ਨੂੰ ਕੋਈ ਸਮਝ ਦੀ ਗੱਲ ਨਹੀਂ ਬਣਦੀ ਸੀ। ਭਾਜੀ, ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਰੈਫਰੈਂਡਮ ਹੁਣ ਕੋਈ ਵੀ ਕੰਟਰੀ ਕਰਦੀ ਆ, ਹਨਾ ਜੀ, ਜਿਵੇਂ ਆਪਣੇ ਬੰਦੇ ਕਰ ਰਹੇ ਆ ਇੱਥੇ, ਸਿੱਖ ਕਰ ਰਹੇ ਨੇ ਆਪਣੀ ਅਲੱਗ ਕੰਟਰੀ ਵਾਸਤੇ, ਇਹਨਾਂ ਦਾ ਰਾਈਟਸ ਆ। ਤੇ ਬਿਲਕੁਲ ਭਾਜੀ, ਤੁਹਾਡੀ ਗੱਲ ਤੋਂ ਮੈਂ ਉਹ ਤੋਂ ਬਹੁਤ ਜ਼ਿਆਦਾ ਸਹਿਮਤ ਆ ਵੀ ਭਾਜੀ, ਜਿਵੇਂ ਹੁਣ ਤੁਸੀਂ ਇਸੇ ਗਾਜ਼ਾ ਪੱਟੀ ਵਾਲੇ ਵੀ ਰੋਜ਼ ਹੀ ਜਿਵੇਂ ਕੋਈ ਯੂਨੀਵਰਸਿਟੀਆਂ ਘੇਰ ਲੀਆਂ, ਇਹ ਹੋ ਗਿਆ, ਉਹ ਹੋ ਗਿਆ, ਸੇਮ ਇਹਦੇ ਤਰ੍ਹਾਂ ਦੇ ਵਿੱਚ ਜੇ ਆਪਣੇ ਬੰਦੇ ਜੇ ਨਜਾਇਜ਼ ਖਿਲਾਰਾ ਕਰਨਗੇ ਭਾਜੀ, ਇਹਨਾਂ ਦੇ ਲੋਕ ਵੀ ਖਿਲਾਫ ਹੋ ਜਾਣਗੇ। ਤੇ ਜੋ ਕਿ ਆਪਣੇ ਲੋਕ ਨਹੀਂ ਕਰਦੇ, ਆਪਣੇ ਬੰਦੇ ਬਿਲਕੁਲ ਇੱਕ ਸ਼ਾਂਤੀਮਈ ਢੰਗ ਦੇ ਨਾਲ, ਪ੍ਰੋਪਰ ਤਰੀਕੇ ਦੇ ਨਾਲ ਆਪਣੇ ਗੱਲ ਕਰਦੇ ਆ, ਤੇ ਸਾਨੂੰ ਉਸੇ ਗੱਲ ਕਰਨ ਦੇ ਵੀ ਇਹ ਰਾਈਟਸ ਨਹੀਂ ਦੇ ਰਹੇ ਹੈਗੇ ਭਾਜੀ, ਜੋ ਕਿ ਇੱਕ ਹੇਟ ਭਾਵਨਾ ਪੈਦਾ ਕਰ ਰਿਹਾ। ਹੁਣ ਉਹਦਾ ਸਾਹਮਣਾ ਤੁਹਾਡੇ ਸਾਹਮਣੇ ਹੁਣ ਭਾਜੀ, ਜਦੋਂ ਮੰਦਿਰ ਦੇ ਵਿੱਚ ਕਾਂਡ ਹੋਇਆ, ਤੇ ਇਹ ਉਹਦੇ ਕਾਰਨ ਇਹੀ ਹੋਇਆ ਨਾ ਵੀ ਭਾਜੀ, ਕਿਉਂਕਿ ਉਹ ਆਪਣੇ ਸ਼ਾਂਤੀਮਈ ਢੰਗ ਨਾਲ ਪ੍ਰੋਟੈਸਟ ਕਰ ਰਹੇ ਸੀ, ਤੇ ਜੋ ਉਹਨਾਂ ਨੂੰ ਚੰਗਾ ਨਹੀਂ ਲੱਗਿਆ ਤੇ ਉਹਦੇ ਕਾਰਨ ਉਹਨਾਂ ਨੇ ਗੱਲ ਵਧਾ ਦਿੱਤੀ, ਤੇ ਜਾਂ ਉਸ ਤੋਂ ਬਾਅਦ ਗੱਲ ਚੱਕ ਕੇ ਉਹ ਮੰਦਿਰ ਦੇ ਗੁਰਦੁਆਰਾ ਸਾਹਿਬ ਹੋ ਗਏ, ਉਹ ਉੱਧਰ ਹੋ ਗਏ ਭਾਜੀ, ਜਿਹਦੇ ਨਾਲ ਕਿ ਉਹ ਰੈਫਰੈਂਡਮ ਦੀ ਬਦਨਾਮੀ ਕੀਤੀ ਜਾ ਰਹੀ ਹੈ ਭਾਜੀ। ਸੋ ਮੇਰੇ ਹਿਸਾਬ ਨਾਲ ਵੀ ਹਰ ਚਾਹੇ ਹਿੰਦੂ ਆ, ਚਾਹੇ ਸਿੱਖ ਆ, ਤੇ ਚਾਹੇ ਕੋਈ ਆਪਣੇ ਸੋਚ ਦਾ ਬੰਦਾ ਵਾ, ਉਹਨੂੰ ਪ੍ਰੋਪਰ ਭਾਜੀ ਇੱਕ ਰਾਈਟ ਹੋਣਾ ਚਾਹੀਦਾ ਹਰ ਕੰਟਰੀ, ਜੋ ਕਿ ਕੈਨੇਡਾ ਸਾਨੂੰ ਦਿੰਦੀ ਆ, ਕਿ ਆਪਣੀ ਗੱਲ ਕਹਿਣ ਦਾ। ਨਤੀਜਾ ਕੋਈ ਵੀ ਨਿਕਲੇ ਤੇ ਨਤੀਜਾ ਕੋਈ ਵੀ ਨਿਕਲੇ ਭਾਜੀ, ਰਾਈਟ ਜ਼ਰੂਰ ਹੋਣਾ ਚਾਹੀਦਾ ਭਾਜੀ।
ਹਾਂ ਵੀਰ, ਹਾਂ ਵੀਰ, ਇੱਕ ਸੈਕਿੰਡ।
ਇਹ ਸਾਡੀ
ਦੇਖੋ, ਜਦੋਂ ਨਾ ਜਿਹੜਾ ਨਿੱਜਰ ਸਾਹਿਬ ਦਾ ਮੁੱਦਾ ਪਾਰਲੀਮੈਂਟ 'ਚ ਭਖਿਆ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸਿੱਖ ਹੈ, ਇੱਕ ਖਾਲਿਸਤਾਨ ਹੈ, ਉਹ ਕੈਨੇਡੀਅਨ ਅਮਰੀਕਨ ਲੋਕਾਂ ਦੀ ਅੱਖਾਂ 'ਚ ਆ ਗਿਆ। ਆਮ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਕਾਹਦੇ ਝੰਡੇ ਲਈ ਫਿਰਦੇ ਨੇ, ਕੀ ਇਹਨਾਂ ਦੀ ਪ੍ਰੋਬਲਮ ਹੈ, ਕੀ ਰੌਲਾ ਰੱਪਾ। ਉਹ ਕਹਿੰਦੇ ਖਰੇ ਆਪਣਾ ਰਾਈਟ ਮੰਗਦੇ ਨੇ, ਪਤਾ ਨਹੀਂ ਕੀ ਕੁਛ ਹੈ। ਪਰ ਜਦੋਂ ਨਿੱਜਰ ਸਾਹਿਬ ਦਾ ਕਤਲ ਹੋਣ ਤੋਂ ਬਾਅਦ 80% ਕੈਨੇਡੀਅਨ ਦੇ ਵਿੱਚ ਇੱਕਦਮ ਇਹ ਪਤਾ ਲੱਗਾ ਵੀ ਇਹ ਜਿਹੜੇ ਸਿੱਖ ਹੈ, ਇੱਕ ਵੱਖਰਾ ਲੈਂਡ ਮੰਗਦੇ ਨੇ। ਪਰ ਉਸ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਕੈਨੇਡੀਅਨ ਲੋਕਾਂ ਦੇ, ਅਮਰੀਕਨ ਲੋਕਾਂ 'ਚ ਆਪਣਾ ਸਟੈਂਡਰਡ ਜਿਹੜਾ ਬਰਕਰਾਰ ਰੱਖਣਾ, ਉਹ ਸਾਨੂੰ ਵੀ ਆਪਾਂ ਨੂੰ ਵੀ ਪਤਾ ਹੋਣਾ ਚਾਹੀਦਾ। ਆਪਾਂ ਕਿਸੇ ਪ੍ਰੋਟੈਸਟ ਦੇ ਖਿਲਾਫ ਨਹੀਂ ਆ, ਪਰ ਮੈਂ ਕਹਾਂਗਾ ਰੈਫਰੈਂਡਮ ਕਰਾਓ, ਬਿਲਕੁਲ। ਦੇਖੋ, ਬਹੁਤ ਸੋਹਣਾ ਰੈਫਰੈਂਡਮ ਹੋਇਆ, ਉੱਥੇ ਲੋਕ ਪਹੁੰਚੇ। ਪਰ ਜੇ ਹੁਣ ਆਪਾਂ 15 ਕੁ ਜਾਣੇ ਇਕੱਠੇ ਹੋ ਕੇ ਫਿਰ ਆਪਾਂ ਇੱਥੇ ਪ੍ਰੋਟੈਸਟ ਕਰਨੇ ਜਾਂ ਇੰਡੀਆ ਦੇ ਹੱਕ ਦੇ ਕਰੀ ਚੱਲੋ ਜਾਂ ਖਿਲਾਫ ਕਰੀ ਚੱਲੋ, ਮੇਰਾ ਖਿਆਲ ਉਹਦੇ ਨਾਲ ਕਿਤੇ ਨਾ ਕਿਤੇ ਸਾਡੀ ਜਿਹੜੀ ਇਮੇਜ ਹੈ ਗੋਰਿਆਂ ਦੇ ਵਿੱਚ ਥੋੜ੍ਹੀ ਖਰਾਬ ਹੋਵੇਗੀ। ਆ ਇੱਕ ਉਹ ਬੱਕਰੀ ਜਿਹੀ ਨੇ ਪਤਾ ਨਹੀਂ ਕਿਹੜੀ ਵੀਡੀਓ ਪਾਤੀ ਨਾ, ਉਹਦੀ ਕਿਸੇ ਗੋਰਿਆਂ ਨੂੰ ਸਮਝ ਹੀ ਲੱਗੀ। ਉਹ ਜਿਹੜੇ ਹੇਟਰ ਸੀਗੇ 20 ਕੁ ਗੋਰੇ, ਉਹਨਾਂ ਨੇ ਬੜਾ ਰੌਲਾ ਪਾਤਾ ਇਹ ਮੁੱਦੇ ਦਾ ਵੀ, ਹੈ ਨਾ। ਸੋ ਆਪਾਂ ਨੂੰ ਹਰ ਹਾਂਜੀ, ਹਾਂਜੀ, ਹਾਂਜੀ।
ਭਾਜੀ, ਉਹ ਤੁਹਾਡੀ ਬਿਲਕੁਲ ਹੱਕ ਭਾਜੀ ਜੋ ਬੰਦੇ ਨੂੰ ਚਾਹੀਦਾ ਜਿਹੜਾ ਮਾੜਾ ਮੋਟਾ ਸਿਆਣਾ, ਜਿਹੜਾ ਇਹ ਚੀਜ਼ ਬਾਰੇ ਸਟੱਡੀ ਕਰਦਾ, ਹਨਾ ਭਾਜੀ। ਹੁਣ ਮੇਰੇ ਵਰਗਾ ਬੰਦਾ ਲਾਈਵ ਹੋ ਕੇ ਕਹੀ ਜਾਵੇ ਵੀ ਉਹ ਤੂੰ ਫਲਾਨੇ ਵਾਪਸ ਚੱਲ ਜਾ ਕੰਟਰੀ, ਜੋ ਫਲਾਨੇ ਵਾਪਸ ਕੰਟਰੀ ਚੱਲ ਜਾ, ਉਹ ਫਿਰ ਭਾਜੀ ਛਿੱਤਰ ਇਹਨਾਂ ਨੇ ਆਪ ਵੀ ਖਾਣੇ, ਸਾਡੇ ਵੀ ਪਵਾਉਣੇ, ਹਨਾ। ਹੁਣ ਦੇਖੋ ਤਾਂ ਆਪਣੇ ਮਗਰ ਦੇਖੋ ਕਿ ਦੇਸ਼ ਦਾ ਪ੍ਰਧਾਨ ਮੰਤਰੀ ਖਲੋ ਗਿਆ, ਅਮਰੀਕਾ ਖਲੋ ਗਿਆ। ਜੇ ਤੁਸੀਂ ਹੁਣ ਆਹ ਟੁੱਚੀਆਂ ਹਰਕਤਾਂ ਕਰੋਗੇ ਭਾਜੀ, ਫਿਰ ਛਿੱਤਰ ਜ਼ਰੂਰ ਥੋੜ੍ਹੀ, ਛਿੱਤਰ ਇਹਨਾਂ ਨੇ ਪੋਲਾ ਆਪਣਾ ਵੀ ਕਰਾਉਣਾ, ਸਾਡਾ ਵੀ ਕਰਾ ਦੇਣਾ ਨਾਲ ਹੀ। ਸਮਝਦੇ ਕਿ ਨਹੀਂ ਭਾਜੀ? ਇਸ ਕਰਕੇ ਭਾਜੀ ਸਿਆਣੇ ਬੰਦੇ ਨੂੰ ਬੋਲਣਾ ਚਾਹੀਦਾ ਵਾ ਵੀ ਜਿਹੜੀ ਦੇਖੋ ਮੇਨ ਗੱਲ ਆ ਭਾਜੀ, ਹੁਣ ਇਹ ਬਦਨਾਮੀ ਇਸ ਹਿਸਾਬ ਨਾਲ ਕਰਦੇ ਆ, ਸਰਟੀਫਿਕੇਟ ਕਾਮਰੇਟੀ ਦਾ ਐ ਵੰਡਦੇ ਆ ਭਾਜੀ। ਜਿਹੜਾ ਸਿਆਣਾ ਬੰਦਾ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ, ਉਹ ਤਾਂ ਭਾਜੀ ਘਰੇ ਹੀ ਬਹਿ ਜਾਂਦਾ। ਅਗਲਾ ਕਹਿੰਦਾ ਛੱਡੋ ਯਾਰ, ਇਹਨਾਂ ਸਾਡੀ ਘਰੋਂ ਨਿਕਲਣਾ ਬਾਹਰ ਕਰ ਦੇਣਾ। ਉਹ ਪੰਜ ਸੱਤ ਬੰਦੇ ਜਿਹੜੇ ਨਜਾਇਜ਼ ਆ, ਜਿਨ੍ਹਾਂ ਨੂੰ ਅਕਲ ਵੀ ਹੈ ਨਹੀਂ ਭਾਜੀ, ਉਹ ਮੂਹਰੇ ਹੋਏ ਪਏ ਆ। ਸਿਆਣਾ ਬੰਦਾ ਭਾਜੀ, ਜਿਵੇਂ ਹੁਣ ਤੁਸੀਂ ਗੱਲ ਕਰਦੇ ਹੋ ਜਾਂ ਕੁਛ ਕਰਦੇ ਹੋ, ਹੁਣ ਇਹਨਾਂ ਨੇ ਮੁੱਦਾ ਉਹ ਚੁੱਕ ਲੈਣਾ ਵੀ ਇਹ ਦਾੜ੍ਹੀ ਕੱਟੀ ਹੈ ਜਾਂ ਕੇਸ ਕੱਟੇ ਆ।
ਖਾਲਿਸਤਾਨ ਇਹਦੇ ਤੋਂ ਨਹੀਂ ਮਤਲਬ ਹੈਗਾ ਭਾਜੀ ਵੀ ਜਿਹਨੇ ਅੰਮ੍ਰਿਤ ਨਹੀਂ ਛਕਿਆ ਤੇ ਵੀ ਉਹ ਮਤਲਬ ਗੱਲ ਨਹੀਂ ਕਰ ਸਕਦਾ। ਖਾਲਿਸਤਾਨ ਸਾਡਾ ਇੱਕ ਰਾਜਨੀਤਿਕ ਮੁੱਦਾ ਵਾ ਭਾਜੀ, ਨਾ ਕਿ ਧਾਰਮਿਕ ਮੁੱਦਾ ਕਹਿ ਸਕਦੇ ਹਾਂ। ਜਿੰਨੀ ਕਿ ਮੈਨੂੰ ਨੌਲੇਜ ਆ ਭਾਜੀ, ਹਨਾ ਜੀ?
ਬਿਲਕੁਲ ਸਹੀ ਹੈ।
ਮੇਰੇ ਹਿਸਾਬ ਨਾਲ ਭਾਜੀ, ਜੇ ਪੜ੍ਹਿਆ ਲਿਖਿਆ ਬੰਦਾ, ਜਿਹਨੂੰ ਇਤਿਹਾਸ ਬਾਰੇ ਨੌਲੇਜ ਆ ਜਾਂ ਕਿਸੇ ਨੂੰ ਕੋਈ ਅਕਲ ਆ ਜਾਂ ਕੋਈ ਚਾਰ ਬੰਦੇ ਸੁਣਦੇ ਆ, ਉਹਨੂੰ ਮੂਹਰੇ ਆਉਣਾ ਚਾਹੀਦਾ। ਹੁਣ ਉਹ ਥੋੜੀ ਜਿਹਦੀ ਘਰੇ ਬੀਬੀ ਜਿਹਦੇ ਕਹਿਣ ਦੇ ਉੱਤੇ ਸਵੇਰੇ ਆਲੂ ਦੇ ਪਰੌਂਠੇ ਨਹੀਂ ਪੱਕਦੇ, ਉਹ ਸਾਲਾ ਖਿਜਿਆ ਉੱਥੇ ਗਾਲਾਂ ਕੱਢੀ ਜਾਂਦਾ ਭਾਜੀ, ਤੁਸੀਂ ਸਮਝੇ ਭਾਜੀ? ਤੇ ਇਹੋ ਜਿਹੇ ਬੰਦੇ ਜਿਹੜੇ ਨਾ, ਇਹਨਾਂ ਨੂੰ ਥੋੜਾ ਜਿਹਾ, ਜਿਹੜੇ ਆਪਣੇ ਮੋਹਤਬਾਰ ਨੇ, ਇਹਨਾਂ ਨੂੰ ਚਾਹੀਦਾ ਵੀ ਜਿਹੜਾ ਬੁਲਾਰਾ ਹੋਵੇ ਉਹ ਚੰਗਾ ਹੋਵੇ, ਸੈਂਸੀਬਲ ਹੋਵੇ, ਵੀ ਜੋ ਉਹਨੇ ਬੋਲਣਾ ਵਾ ਵੀ ਉਹ, ਕਿਉਂਕਿ ਜਿਹੜੀ ਉਹ ਗੱਲ ਟੀਵੀ 'ਚ ਆਉਣੀ ਹੈ ਭਾਜੀ, ਉਹ ਦੂਜੇ ਮੀਡੀਆ ਨੇ ਨੈਗੇਟਿਵਿਟੀ ਲੱਭਣੀ ਤੁਹਾਡੀ, ਹਨਾ ਜੀ? ਤੁਸੀਂ ਗਲਤ ਗੱਲ ਤੁਹਾਡੇ ਮੂੰਹੋਂ ਖਵਾਉਣੀ ਹੈ, ਉਹਨਾਂ ਦਾ ਕੰਮ ਹੈ ਭਾਜੀ, ਤੇ ਉਹਨਾਂ ਨੇ ਖਵਾ ਕੇ ਉਹ ਗੱਲ ਨੂੰ ਹਾਈਲਾਈਟ ਕਰਨਾ, ਦੇਖੋ ਜੀ ਇਹ ਖਾਲਿਸਤਾਨੀ ਕਰਦੇ। ਉਹ ਕੀ ਹੁੰਦਾ ਭਾਜੀ, ਇੱਕ ਇੰਡੀਵਿਜੂਅਲ ਬੰਦੇ ਦੀ ਸੋਚ ਹੁੰਦੀ ਹੈ ਜਾਂ ਜਿਹਨੂੰ ਨੌਲੇਜ ਨਹੀਂ ਹੈਗੀ। ਹੁਣ ਜੇ ਕੋਈ ਪੜ੍ਹਿਆ ਲਿਖਿਆ ਬੰਦਾ ਵਾ, ਜਦੋਂ ਤੁਸੀਂ ਨੌਲੇਜ ਹੈ ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਭਾਜੀ, ਜਾਂ ਕੋਈ ਹੋਰ ਬੰਦੇ ਮੋਹਤਬਾਰ ਨੇ ਜਿਨ੍ਹਾਂ ਨੂੰ ਪਤਾ ਵੀ ਸਾਡੇ ਨਾਲ ਕੀ ਧੱਕਾ ਹੋਇਆ ਜਾਂ ਖਾਲਿਸਤਾਨ ਦੇ ਜਾਂ ਆਪਣੇ ਅਨੰਦਪੁਰ ਸਾਹਿਬ ਦੇ ਮਤੇ ਕੀ ਨੇ, ਹਨਾ ਜੀ ਭਾਜੀ, ਉਹਦੇ ਬਾਰੇ ਪ੍ਰੋਪਰ ਨੌਲੇਜ ਪਹਿਲਾਂ ਪੜ੍ਹੀ ਹੋਵੇ, ਫਿਰ ਤੁਸੀਂ ਮੂਹਰੇ ਆਓ ਭਾਜੀ। ਹੁਣ ਕੁਛ ਕੁ ਬੰਦੇ ਆ ਜਾਂਦੇ ਜੀ, ਮਾਰ ਦਿਆਂਗੇ, ਚੱਕ ਦਿਆਂਗੇ ਜੀ, ਧੱਕ ਲਿਆਂਗੇ, ਉਧਰੋਂ ਵੀ ਭਾਜੀ, ਹਿੰਦੂਆਂ ਚੋਂ ਵੀ ਲਾ ਲਓ, ਇਧਰੋਂ ਵੀ ਲਾ ਲਓ, ਉਹਨਾਂ ਕੀ ਨਫ਼ਰਤ ਪੈਦਾ ਹੋ ਰਹੀ ਹੈ ਭਾਜੀ। ਠੀਕ ਹੈ ਜੀ, ਉਹ ਕਹਿੰਦੇ ਚੋਰ ਫੜ ਲਓ, ਚੋਰ ਫੜ ਲਓ, ਮਾਰ ਦੇਂਗੇ, ਮਾਰ ਦੇਂਗੇ, ਚੋਰ ਕਿੱਥੇ, ਚੋਰ ਪਤਾ ਹੀ ਨਹੀਂ ਕਿਸੇ ਨੂੰ ਕਿੱਥੇ।
Thank you.
ਸਮਝ ਲਓ ਆਹ ਚੀਜ਼ ਹੋਈ
ਲਵ you call, love you ਕਾਲ ਵੀਰੇ, thank you, love you, thank you, ਧੰਨਵਾਦ ਹੈ ਬਹੁਤ।